ਮੈਂ ਫਾਦਰ ਮੁਲਖ ਰਾਜ ਸੁੱਖ ਭੰਡਾਰ ਚਰਚ ਭਿਖਾਰੀਵਾਲ। ਮੈਂ ਪੰਜਾਬ ਵਾਸੀਆਂ ਨੂੰ, ਦੇਸ਼ ਵਾਸੀਆਂ ਨੂੰ ਛੱਬੀ ਜਨਵਰੀ ਦੀਆਂ ਮੁਬਾਰਕਾਂ ਦਿੰਦਾ ਜੀ, ਵਧਾਈਆਂ ਦਿੰਦਾ ਹਾਂ ਅਤੇ ਮੈਂ ਇਹ ਬੇਨਤੀ ਕਰਦਾ ਹਾਂ ਨੌਜਵਾਨਾਂ ਨੂੰ ਕਿ ਨੌਜਵਾਨ ਆਪਣੀ ਸਿਹਤ ਦਾ ਖਿਆਲ ਰੱਖੋ। ਨੌਜਵਾਨੋ, ਜੇ ਤੁਸੀਂ ਤੰਦਰੁਸਤ ਹੋ ਤੇ ਫਿਰ ਹੀ ਤੁਸੀਂ ਆਪਣੇ ਬਜ਼ੁਰਗਾਂ ਦਾ ਖਿਆਲ ਰੱਖ ਸਕੋਗੇ। ਸਾਨੂੰ ਚਾਹੀਦਾ ਕਿ ਅਸੀਂ ਸਭ ਲੋਕ ਰਲ ਮਿਲ ਕੇ ਹੱਲਾ ਮਾਰੀਏ ਕਿ ਆਪਣੇ ਪੰਜਾਬ ਦੇ ਵਿੱਚੋਂ ਇਹ ਨਸ਼ਾ ਜਿਹੜਾ, ਨਸ਼ੇ ਦੀ ਲਾਹਨਤ ਬਲਾਮਤ ਚੰਬੜੀ ਹੋਈ ਹੈ, ਇਹਦੇ ਤੋਂ ਆਜ਼ਾਦ ਹੋਈਏ। ਜੇ ਨਸ਼ੇ ਤੋਂ ਆਜ਼ਾਦ ਹੋ ਜਾਵਾਂਗੇ ਤੇ ਨੌਜਵਾਨ ਪੀੜ੍ਹੀ ਬਚੀ ਰਹੂਗੀ, ਸਾਡਾ ਪੰਜਾਬ ਬਚਿਆ ਰਹੂਗਾ। ਮੈਂ ਤੇ ਸਾਰਿਆਂ ਨੂੰ ਹੱਥ ਜੋੜ ਕੇ ਇਹੋ ਬੇਨਤੀ ਕਰਦਾ ਕਿ ਸਾਰੇ ਬੱਚੇ, ਬਜ਼ੁਰਗ, ਜਵਾਨ ਨਸ਼ੇ ਦੇ ਵਿਰੁੱਧ ਲੜਾਈ ਲੜੀਏ, ਘਰ ਘਰ ਚੋਂ ਨਸ਼ਾ ਕੱਢੀਏ, ਪਿੰਡ ਚੋਂ ਨਸ਼ਾ ਕੱਢੀਏ, ਫਿਰ ਹੀ ਅਸੀਂ ਆਪਣੇ ਪੰਜਾਬ ਚੋਂ ਨਸ਼ਾ ਕੱਢ ਸਕਾਂਗੇ। ਇੰਨਾ ਕੁਝ ਹੀ ਕਹਿੰਦਾ ਹੋਇਆ ਤੁਹਾਡਾ ਸਾਰਿਆਂ ਦਾ ਧੰਨ ਧੰਨ ਅ, ਧੰਨਵਾਦ ਕਰਦਾ ਹਾਂ ਤੇ ਛੱਬੀ ਜਨਵਰੀ ਦੀਆਂ ਫਿਰ ਤੋਂ ਮੈਂ ਤੁਹਾਨੂੰ ਮੁਬਾਰਕਾਂ ਦਿੰਦਾ ਹਾਂ। ਬਹੁਤ ਬਹੁਤ ਧੰਨਵਾਦ ਜੀ।